ਨਾਮ ਸਰ ਤੁਹਾਡਾ?
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਜਗਮੀਤ ਸਿੰਘ ਜੀ, ਯਾਦਵਿੰਦਰ ਗਿੱਲ ਰੰਮੇ ਦੀ ਧਰਮ ਪਤਨੀ ਦੇ ਲਈ ਆਪਾਂ ਚੋਣ ਪ੍ਰਚਾਰ ਕਰ ਰਹੇ ਹਾਂ, ਕਿੰਨਾ ਕੁ ਰਿਸਪੌਂਸ?
ਰਿਸਪੌਂਸ ਬਹੁਤ ਵਧੀਆ ਜੀ। ਇਹ ਬੰਦੇ ਦਾ ਤਾਂ ਨਾਂ ਹੀ ਏਰੀਆ ਦੇ ਵਿੱਚ ਸਾਰੇ ਚੱਲਦਾ, ਤੁਹਾਨੂੰ ਵੀ ਪਤਾ ਹੀ ਆ।
ਜੀ।
ਤੇ ਬਾਕੀ ਗੱਲ ਦੱਸਣ ਦੀ ਵੀ ਨਹੀਂ ਆਪਾਂ ਨੂੰ ਲੋੜ ਵੀ ਰੰਮੇ ਦਾ ਕਿੱਥੋਂ ਕਿੱਥੋਂ ਤੱਕ ਨਾਂ ਚੱਲਦਾ। ਬਹੁਤ ਵਧੀਆ ਬੰਦਾ, ਮਿਹਨਤੀ ਆ ਤੇ ਜੋ ਆਪਦੇ ਕੰਮ ਕਰਦਾ, ਬਹੁਤ ਵਧੀਆ ਕੰਮ ਕਰਦਾ।
ਜੀ।
ਸਾਡੇ ਸਾਰੇ ਏਰੀਆ ਦੇ ਵਿੱਚ ਵੀ ਕੰਮ ਕਰਵਾਉਂਦਾ। ਸਾਡੇ ਪਿੰਡ 'ਚ ਤਾਂ ਬਹੁਤ ਜ਼ਿਆਦਾ ਕੰਮ ਇਹ ਬੰਦੇ ਨੇ ਕਰਵਾਏ ਆ ਤੇ ਸਾਨੂੰ ਇਹਦੇ ਤੋਂ ਫੁੱਲ ਉਮੀਦ ਆ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤੂਗਾ।
ਜੀ, ਜੇ ਗੱਲ ਕਰੀਏ ਰਾਤਾਂ ਨੂੰ ਵੀ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਚੋਣ ਕੰਪੇਨਿੰਗ ਕਰਦੇ ਹੋ, ਕਿੱਦਾਂ ਦਾ ਰਿਸਪੌਂਸ ਮਿਲਦਾ ਰਾਤ ਨੂੰ ਵੀ?
ਹਾਂਜੀ। ਰਾਤ ਨੂੰ ਸਾਨੂੰ ਸਾ- ਸਾ- ਬਾਈਕ ਵਾਲੇ ਤਾਂ ਕਈ ਵਾਰੀ ਫੋਨ ਚੱਕਿਆ ਹੀ ਨਹੀਂ ਜਾਂਦਾ ਜੀ।
ਜੀ
ਉਹਨਾਂ ਵਾਸਤੇ ਵੀ ਅਸੀਂ ਮਾਫੀ ਮੰਗਦੇ ਆਂ ਵੀ ਜਿਨ੍ਹਾਂ ਦਾ ਫੋਨ ਨਹੀਂ ਚੱਕਿਆ ਜਾਂਦਾ, ਕਿਉਂ ਫੋਨ ਆਉਂਦੇ ਹੀ ਬਹੁਤ ਜ਼ਿਆਦਾ।
ਜੀ
ਤੇ ਜਿਨ੍ਹਾਂ ਜਿਹੜੇ ਸਾਡੇ ਨਾਲ ਭਰਾ ਤੁਰੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਵੀ ਸਾਡੇ ਨਾਲ ਮਤਲਬ ਵਧੀਆ ਭਰਾ ਸਾਡੇ ਜਿਹੜੇ ਜੁੜੇ ਹੋਏ ਆ ਤੇ ਜਿਹੜੇ ਰੰਮੇ ਨੂੰ ਪਿਆਰ ਕਰਦੇ ਆ। ਰੰਮਾ ਇੱਕ ਚਿਹਰਾ ਹੀ ਇਹੋ ਜਿਹਾ ਬਣ ਚੁੱਕਿਆ, ਮਤਲਬ ਵੀ ਹਰ ਪਾਸੇ ਰੰਮਾ ਰੰਮਾ ਹੀ ਹੋਈ ਪਈ ਹੈ ਜੀ।
ਜੀ, ਅੱਜ ਪਿੰਡ ਚਿਮਨੇ ਵਾਲੇ ਦੇ ਵਿੱਚ ਖੜੇ ਹੋ, ਕਾਫੀ ਵੱਡਾ ਕਾਫਲਾ ਲੈ ਕੇ ਤੁਰੇ ਹੋ, ਕਿੱਦਾਂ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਆ। ਆ ਪਿੰਡ ਦੇ ਆਪਣੇ ਨਾਲ ਹੀ ਆ ਜਿਹੜੇ ਫਿਰਦੇ ਆ ਜੀ। ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਆ ਅਸੀਂ ਜਿਹੜੇ ਸਾਡੇ ਨਾਲ ਤੁਰੇ ਆ ਜੀ।
ਅ, ਤੁਸੀਂ ਸਰ ਬਾਈ ਦੇ ਨਾਲ ਸਵੇਰ ਤੋਂ ਹੀ ਹੋ, ਸਵੇਰ ਤੋਂ ਆ ਜਾਂਦੇ ਹੋ, ਸਵੇਰੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ, ਕਿਵੇਂ ਦੇਖਦੇ ਹੋ?
ਬਾਈ ਜੀ, ਬਹੁਤ ਜ਼ਿਆਦਾ ਉਤਸ਼ਾਹ ਜੀ। ਅਸੀਂ ਪਿੰਡਾਂ 'ਚ ਜਾਂਦੇ ਆ ਜੀ, ਅੱਜ ਚਿਮਣੇ ਵਾਲੇ ਦੇ ਵਿੱਚ ਕਰ ਰਹੇ ਹਾਂ ਡੋਰ ਟੂ ਡੋਰ, ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਜਿਹੜੇ ਵੀ ਸਾਡੇ ਨਾਲ ਸੱਜਣ ਬੇਲੀ ਤੁਰੇ ਆ ਜੀ, ਪੂਰੇ ਉਤਸ਼ਾਹ ਨਾਲ ਤੁਰੇ ਆ ਜੀ, ਦਿਲੋਂ ਤੁਰੇ ਆ ਜੀ।
ਜੀ। ਜੇ ਜੇ ਗੱਲ ਕਰੀਏ ਜ਼ੋਨ ਜੋੜਕੀ ਦੀ ਤਾਂ ਆਮ ਆਦਮੀ ਪਾਰਟੀ ਤੋਂ ਕਿੰਨੀਆਂ ਵੋਟਾਂ ਦੇ ਨਾਲ ਲੀਡ ਕਰੇਗੀ?
ਬਾਈ ਜੀ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਜੀ। ਜਿਹੜਾ ਵੀ ਸਾਨੂੰ ਪਿੰਡਾਂ 'ਚ ਜਾ ਰਹੇ ਆ, ਜਿਹੜਾ ਸਾਨੂੰ ਪਿਆਰ ਮਿਲ ਰਿਹਾ ਜੀ, ਬਾਈ ਰੰਮੇ ਨੂੰ ਮਿਲ ਰਿਹਾ, ਬਹੁਤ ਵੱਡੀ ਲੀਡ ਜਿੱਤ ਕੇ ਅਸੀਂ ਇਹ ਪਾਰਟੀ ਦੀ ਝੋਲੀ ਦੇ ਵਿੱਚ ਟਿਕਟ ਪਾਵਾਂਗੇ।
ਵੋਟਰਾਂ ਨੂੰ ਅਪੀਲ ਕੀ ਕਰਨਾ ਚਾਹੋ?
ਵੋਟਰਾਂ ਨੂੰ ਕਹਾਂਗੇ ਜੀ, ਵੱਧ ਤੋਂ ਵੱਧ ਚੌਦਾਂ ਤਰੀਕ ਨੂੰ ਨਿਕਲ ਕੇ ਵੱਧ ਤੋਂ ਵੱਧ ਵੋਟਾਂ ਪਾਓ ਜੀ, ਸਾਡਾ ਸਾਥ ਦਿਓ ਜੀ। ਬਹੁਤ ਹੀ ਸੂਝਵਾਨ ਚਿਹਰਾ ਬਾਈ ਰੰਮਾ ਗਿੱਲ, ਵੈਸੇ ਦੱਸਣ ਦੀ ਕਿਸੇ ਨੂੰ ਲੋੜ ਹੀ ਨਹੀਂ ਜੀ। ਬਹੁਤ ਵਧੀਆ ਇਨਸਾਨ ਆ ਤੇ ਬਹੁਤ ਵਧੀਆ ਚਿਹਰਾ ਜੀ, ਜਿਹੜਾ ਪਾਰਟੀ ਨੇ ਟਿਕਟ ਦੇ ਕੇ ਉਹਨਾਂ ਨੂੰ ਸਨਮਾਨਿਆ ਜੀ।
ਬਹੁਤ ਬਹੁਤ ਧੰਨਵਾਦ।